ਤੁਹਾਨੂੰ ਤੇ ਮੈਂ ਉਦਾਂ ਹੀ ਨਹੀਂ ਚੰਗੀ ਲੱਗਦੀ, ਜਿੰਨਾ ਮਰਜ਼ੀ ਤੁਹਾਡਾ ਕਰ ਲਾਂ ਨਾ, ਤੁਸੀਂ ਫੇਰ ਮੇਰੇ ਸਿਰ 'ਚ ਸਵਾਹ ਹੀ ਪਾਉਣੀ ਆ।
ਆਹੋ, ਸਵਾਹ ਪਾਉਣੀ ਆ ਕਿ ਆਪਾਂ ਅੱਜ ਤੇ ਨਹੀਂ ਸਵਾਹ ਪਾਉਣ ਡਿਆ ਤੁਹਾਡੇ ਸਿਰ ਤੇ।
ਆਹ ਕਿਹੜਾ ਕੇਸਰ ਮੰਨ ਡਈ ਆ? ਤੇ ਨਾਲੇ ਤੈਨੂੰ ਕਿਹੜੀ ਆਪਾਂ ਚੰਗੀ ਮਾੜੀ ਆਖੀ ਆ? ਆਖੀ ਤੇ ਤੇਰੇ ਸਹੁਰੇ ਨਹੀਂ ਆ, ਜੋ ਸਾਰਿਆਂ ਦੇ ਸਾਹਮਣੇ ਆ, ਤੇ ਅਸੀਂ ਤੈਨੂੰ ਪੁੱਛਿਆ ਹੀ ਆ, ਹੋਰ ਤੇ ਨਹੀਂ ਨਾ ਕੋਈ ਆਖਿਆ।
ਮੈਨੂੰ ਪਤਾ ਭਾਬੀ ਜੀ, ਤੁਸੀਂ ਮੈਨੂੰ ਪੁੱਛਿਆ ਹੀ ਆ, ਪਰ ਪੁੱਛਣ ਦਾ ਵੀ ਬੜੇ ਤਰੀਕੇ ਹੁੰਦੇ ਆ।
ਹੋਰ ਕਿਹੜੇ ਤਰੀਕੇ ਨਾਲ ਪੁੱਛੀਦਾ ਵਾ? ਜਿੱਦਾਂ ਦੇ ਤਰੀਕੇ ਤੇਰੇ ਆਪਣੇ ਸੱਸ ਸਹੁਰੇ ਨੂੰ ਪੁੱਛਣ ਦੇ, ਉਦਾਂ ਦੇ ਗਾੜੀ ਸਾਡੇ ਹੋ ਗਏ। ਤੇ ਨਾਲੇ ਰਹੀ ਗੱਲ ਮਿਲਦੀ, ਜੇ ਮੈਨੂੰ ਮਿਲਦਾ ਪਤਾ ਨਾ ਤੇ ਫੇਰ ਹੀ ਮੈਂ ਤੇਰੇ ਘਰ ਆਈ ਆ, ਤੇ ਤੂੰ ਫੇਰ ਵੀ ਵਾਹ ਨੂੰ ਤਲਵਾਰਾਂ ਮਾਰੀ ਚਲੇ ਜਾਨੀ ਆ, ਤਾਂ ਠਾਂ ਹੋਈ ਚਲੇ ਜਾਨੀ ਆ। ਪੁੱਛੋ ਇਹਨੂੰ, ਪੁੱਛਦੇ ਕਿਉਂ ਨਹੀਂ? ਹੁਣ ਕਿਉਂ ਬੈਠੇ ਚੁੱਪ ਕਰਕੇ?
ਮੈਂ ਕੀ ਪੁੱਛਾਂ, ਤੂੰ ਵਾਰੀ ਆਉਣ ਦੀ ਫੇਰ ਆ। ਜੇ ਤੂੰ ਹਟਦੀ ਤਾਂ ਉਹ ਡੱਬੇ ਦੀ ਗਾੜੀ ਮੇਰੀ ਦੇ ਵਿੱਚ ਵਾਰੀ ਸੁਣਦਾ ਹੀ ਕੋਈ ਨਹੀਂ ਆ, ਨਾ ਮੇਰੀ ਵਾਰੀ ਉਹਦੇ ਵਿੱਚ। ਸਮਝਾਵਾਂ ਤੇ ਮੈਂ ਫੇਰ ਹੀ ਆ, ਜੇ ਮੇਰੀ ਵਾਰੀ ਆਉਣ ਦੋ। ਜੇ ਮੈਂ ਬੋਲਣ ਲੱਗਣਾ ਤੂੰ ਬੋਲ ਪੈਂਦੀ ਆ, ਤੂੰ ਹਟਦੀ ਤੇ ਇਹ ਡੱਬੀ ਦੀ ਆ।
ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਸਮਝਾ ਲਓ, ਮੈਂ ਚੱਲ ਜਾਨੀ ਆ। ਮੈਂ ਤੇ ਸਿਰ ਦੀਆਂ ਠੀਕਰੀਆਂ ਭੰਨ ਲੀਆਂ ਵਾ, ਵੇਖਦੀ ਭਲਾ ਤੁਹਾਡੀ ਮੰਨਦੀ ਆ।
ਸਮਝੂ, ਕੋਈ ਗੱਲ ਨਹੀਂ। ਬਲਜਿੰਦਰ, ਤੂੰ ਵੀ ਸਿਆਣੀ ਬਣ ਬਹੂ, ਇਦਾਂ ਨਾ ਕਰਿਆ ਕਰ।
ਨਹੀਂ ਵੀਰ ਜੀ, ਮੈਨੂੰ ਪਤਾ ਵਾ, ਮੈਂ ਸਿਆਣੀ, ਤੁਸੀਂ ਵੀ ਹਿਸਾਬ ਲਾਓ, ਮੈਂ ਪੂਰਾ ਰੋਟੀ ਪਾਣੀ ਇਹਨਾਂ ਨੂੰ ਫੜਾਉਂਦੀ ਆ, ਉਹ ਹੀ ਮੇਰਾ ਨਾਂ ਹੀ ਨਹੀਂ ਲੈਂਦੇ ਇੱਥੇ।
ਬਲਜਿੰਦਰ, ਚ ਨਾ ਕਰਨ ਦੀ ਗੱਲ ਕੋਈ ਨਹੀਂ, ਨਾ ਤੇਰਾ ਬਥੇਰਾ ਕਰਦੇ ਆ, ਤੇਰੀ ਇੱਜ਼ਤ ਵੀ ਬੜੀ ਕਰਦੇ ਆ। ਜੇ ਉਹਨਾਂ ਕੁਛ ਮਾੜਾ ਲੱਗਾ ਤੇਰਾ, ਫੇਰ ਹੀ ਲਾਮਾ ਦਿੱਤਾ ਸਾਨੂੰ ਉਹਨਾਂ ਨੇ। ਤੇ ਗੱਲ ਏਦਾਂ ਵਾ, ਉਹ ਤੇਰੇ ਸੱਸ ਵਾਲੀ ਜੋ ਗੱਲ ਆਖੀ ਨਾ, ਉਹਨਾਂ ਲੱਤ ਹੁਣ ਉੱਤੇ ਆ, ਤੇ ਸਾਨੂੰ ਸੁਣਨੀ ਪੈਣੀ ਉਹਨਾਂ ਦੀਆਂ ਮਾੜੀ ਚੰਗੀਆਂ ਤੇਰੇ ਸਾਹਮਣੇ। ਤੇ ਤੂੰ ਹੁਣ ਸਿਆਣੀ ਬਣ, ਉਹਨਾਂ ਦੀ ਸੇਵਾ ਕਰਿਆ ਕਰ ਜਿੱਦਾਂ ਬਣਦੀ ਸਮਝ। ਤੇ ਬਹੁਤ ਰਹਿੰਦੀ ਗੱਲ ਤੇਰੀ ਭਾਬੀ ਦੀ, ਉਹ ਵੀ ਤੈਨੂੰ ਸਮਝਾਉਣ ਡਈ ਆ, ਤੈਨੂੰ ਮਾੜਾ ਨਹੀਂ ਆਂਦੀ ਤੈਨੂੰ ਉਹ। ਤੂੰ ਜਾਣ ਕੇ ਤਾਂ ਗੁੱਸਾ ਕਰਦੀ ਆ।
ਨਹੀਂ, ਗੁੱਸੇ ਕਰਨ ਵਾਲੀ ਗੱਲ ਨਹੀਂ ਵੀਰ ਜੀ, ਤੁਸੀਂ ਆਪ ਹਿਸਾਬ ਲਾਓ, ਮੈਂ ਉਹਦਾ ਰੋਟੀ ਪਾਣੀ ਪੂਰਾ ਬਣਾਉਣੀ ਆ, ਪਰ ਇਹਨਾਂ ਦਾ ਮੁੰਡਾ ਤੁਸੀਂ ਹਿਸਾਬ ਲਾਓ, ਜਿਹੜਾ ਨਾਲ ਦਾ ਮੇਰਾ ਹੀ ਉਹ ਤੇ ਉੱਠਦਾ ਵਾ, ਮੋਟਰਸਾਈਕਲ ਫੜ ਲੈਂਦਾ ਤੇ ਚੱਲ ਜਾਂਦਾ ਪਿੰਡ, ਵਾਪਸ ਨਹੀਂ ਆਉਂਦੇ। ਉਹਨਾਂ ਦਾ ਹੀ ਫਰਜ਼ ਬਣਦਾ ਹੁਣ ਜੇ ਮੰਨ ਲਓ ਡੈਡੀ ਜੀ ਬਾਹਰ ਗਏ ਆ, ਬੰਬੀ ਤੇ ਆ ਜਾਂ ਉਹਦਾ ਪੈਲੀ ਬੰਨੇ ਆ, ਤੇ ਪਾਣੀ ਤਾਂ ਨਹੀਂ ਪੁੱਛਣਾ ਉਹਨਾਂ ਦਾ ਹੀ ਫਰਜ਼ ਵਾ। ਹੁਣ ਮੈਂ ਥੋੜਾ ਜਾਣਾ ਪੈਲੀਆਂ ਦੇ ਵਿੱਚ ਆਵਾਜ਼ਾਂ ਮਾਰਨ ਕਿ ਆ ਡੈਡੀ ਜੀ ਪਾਣੀ ਪੀ ਲਓ, ਆ ਰੋਟੀ ਖਾ ਲਓ।
ਜਿੱਦਾਂ ਮਰਜ਼ੀ ਆ ਬਹੁ, ਤੈਨੂੰ ਤੂੰ ਘਰ ਦੀ ਜਨਾਨੀ ਜਿਹੜੀ ਹੁੰਦੀ ਨਾ, ਘਰ ਦਾ ਬੰਨ ਹੁੰਦੀ ਆ। ਪੁੱਛਣਾ ਤੈਨੂੰ ਇਹਨਾਂ ਨੇ, ਉਹਨੂੰ ਫੇਰ ਆਪਣੇ ਪੁੱਤ ਨੂੰ ਚੰਗਾ ਸਮਝਣਾ ਨਾ ਮਾੜਾ, ਫੇਰ ਤੇ ਨਵਾਂ ਨੂੰ ਆਂਦੇ ਹੁੰਦੇ ਲੋਕ, ਸਮਝ ਲੱਗੀ? ਤੇ ਤੂੰ ਮੇਰੀ ਭੈਣ ਬਣ ਕੇ ਨਾ ਤੇ ਘਰ ਨੂੰ ਘਰ ਸਮਝਿਆ ਕਰ, ਇਹ ਤੇਰਾ ਘਰ ਵਾ।
ਜਿੰਨਾ ਮਰਜ਼ੀ ਇਹਨੂੰ ਸਮਝਾ ਲਓ ਹਾਂ, ਜੇ ਇਹ ਸਮਝ ਜੂਗੀ ਤਾਂ ਤਾਂ ਹੀ ਆ ਨਾ। ਆਖ ਦਿੰਦੀ ਮੇਰਾ ਸਹੁਰਾ ਵੀ ਗਲਤ ਆ, ਮੇਰੀ ਭਰਜਾਈ ਵੀ ਗਲਤ ਆ, ਇਹੋ ਹੀ ਜ਼ਿਆਦਾ ਸਿਆਣੀ ਆ। ਭਰਾ ਵੀ ਆਂਦਾ ਮੇਰੀਆਂ ਭੈਣਾਂ ਨੂੰ ਨਾ ਕੋਈ ਕੁਛ ਆਖੇ।
ਨਹੀਂ ਵੀਰ ਜੀ, ਮੇਰੀ ਵੀ ਤਾਂ ਸੁਣ ਲਓ, ਇਹ ਤੇ ਮੇਰੇ ਤੋਂ ਤੂੰ ਸੁਣਦਾ ਹੀ ਨਹੀਂ ਆ।
ਚੱਲ ਤੂੰ ਦੱਸ ਮੇਰੀ ਭੈਣ, ਤੂੰ ਦੱਸ ਮੈਨੂੰ ਹੁਣ।
ਨਹੀਂ, ਤੁਸੀਂ ਵੀ ਹਿਸਾਬ ਲਾਓ ਕਿ ਮੈਂ ਇੱਥੇ ਪੈਲੀ ਬੰਨੇ ਰੋਟੀ ਪਾਣੀ ਫੜਾ ਦਿੰਨੀ ਆ ਸਾਰਿਆਂ ਨੂੰ। ਡੈਡੀ ਜੀ ਨੂੰ ਇਹ ਵੀ ਇੱਥੇ ਹੋਣ ਤੇ ਮੈਂ ਫੜਾ ਦਿੰਨੀ, ਗੁਰਭੇਜ ਵੀ ਇੱਥੇ ਹੋਣ ਤੇ ਜਦੋਂ ਰੋਈ ਚ ਹੁੰਦੇ ਉਦੋਂ ਮੈਂ ਕਿੱਦਾਂ ਜਾਵਾਂ ਲੈ ਕੇ ਰੋਟੀ ਪਾਣੀ ਉੱਥੇ?
ਹਾਂ, ਠੀਕ ਆ। ਹਾਂ। ਉਹ ਤੇ ਮੈਂ ਤੇਰੀ ਗੱਲ ਮੰਨਦਾ ਵਾਂ, ਦੂਰ ਦਾ ਠੀਕ ਆ, ਤੇਰੀ ਮੈਂ ਗੱਲ ਮੰਨਦਾ, ਜੇ ਦੂਰ ਆ ਉਹ ਬੰਦਿਆਂ ਹੀ ਜਾਣਾ ਵਾ। ਜਦੋਂ ਤੂੰ ਬੰਦਾ ਘਰ ਆਉਂਦਾ ਤੇ ਜੇ ਨਹੀਂ ਡੈਡੀ ਘਰ ਆਉਂਦਾ, ਮਗਰ ਫੋਨ ਤੇ ਬੰਦਾ ਕਰ ਸਕਦਾ ਵਾ ਵੀ ਡੈਡੀ ਕਿਉਂ ਨਹੀਂ ਘਰ ਆਏ, ਕੀ ਗੱਲ ਵਾ?
ਮੈਨੂੰ ਥੋੜਾ ਪਤਾ ਸੀ ਇਹਨਾਂ ਦਾ ਮੁੰਡਾ ਵੀ ਇਹਨਾਂ ਦੇ ਨਾਲ ਨਹੀਂ ਆ। ਮੈਂ ਤਾਂ ਸੋਚਿਆ ਵੀ ਦੋਵੇਂ ਪਿਓ ਪੁੱਤ ਸਵੇਰੇ ਚੱਲ ਜਾਂਦੇ ਆ।
ਇਹ ਤਾਂ ਹੁਣ ਮੇਰੇ ਭੇਜ ਆਉਂਦਾ ਨਾ, ਉਹਨੂੰ ਮੈਂ ਬਾਲਕ ਪੁੱਛਦਾ ਵਾਂ ਕਿ ਭਾਈ ਤੇਰੀ ਗਲਤੀ ਆ, ਜੇ ਤੇਰਾ ਪਿਓ ਗਿਆ ਸੀ ਤੇ ਮਗਰ ਫੋਨ ਕਰਦਾ ਤੂੰ, ਜਾਂ ਦੱਸ ਹੀ ਦਿੰਦਾ ਵੀ ਉੱਥੇ ਗਿਆ ਸੀ ਡੈਡੀ ਤੇ ਮਗਰ ਭਾਈ ਚਾਹ ਪਾਣੀ ਘੱਲੋ ਉਹਦਾ। ਗਲਤੀ ਤਾਂ ਉਹਦੀ ਵੀ ਹੈਗੀ ਇਹ ਚ।
ਤੇ ਆਹੋ ਸਾਰਾ ਭਾਂਡਾ ਮੇਰੇ ਤੇ ਭੰਨਿਆ ਇਹਨਾਂ ਨੇ।
ਤੈਨੂੰ ਮੈਂ ਦੱਸਾਂ, ਭੰਜਣਾ ਤੇਰੇ ਤੇ ਹੀ ਆ ਭਾਂਡਾ ਸਾਰਾ। ਉਹਨੂੰ ਮੁੰਡਾ ਵਾ, ਮੁੰਡੇ ਨੂੰ ਮਾੜਾ ਨਹੀਂ ਆਖਣਾ ਉਹਨਾਂ ਆਪਣਾ, ਤੈਨੂੰ ਹੀ ਆਖਣਾ ਮਾੜਾ ਵੀ ਇਹਨੂੰ ਕਿਸੇ ਦੇ ਪੇਕਿਆਂ ਸਿਖਾ ਲਿਆ ਕੱਖ ਨਹੀਂ ਆ। ਸਮਝੀ ਗੱਲ ਮੇਰੀ ਤੂੰ ਕਿ ਨਹੀਂ?
ਨਹੀਂ, ਉਹ ਤੇ ਹੈ ਵੀਰ ਜੀ।
ਆਹ ਤੇ ਜਿੱਦਾਂ ਮਰਜ਼ੀ ਆਪਣਾ ਟਾਈਮ ਪਾਸ ਕਰੋ ਘਰ ਦਾ ਆਪਣਾ, ਤੇ ਕੋਈ ਨਹੀਂ, ਆਪੇ ਠੀਕ ਹੋ ਜਾਊ। ਆਈ ਨਹੀਂ ਘਰ ਭੇਜ ਆਉਂਦੇ, ਮੈਂ ਬਾਲ ਕੇ ਸਮਝਾਉਂਦਾ ਉਹਨੂੰ, ਕੋਈ ਨਹੀਂ।
ਹੁਣ ਪਤਾ ਲੱਗੂ ਨਾ ਜਦੋਂ ਆਪਣੀਆਂ ਭੈਣਾਂ ਦੇ ਲਾਮੇ ਮਿਲਦੇ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਕਦੋਂ ਕਦੇ ਆਏ?
ਅਸੀਂ ਹੁਣੇ ਆਏ ਬਾਜੀ ਬਸ।
ਠੀਕ, ਭਾਜੀ ਹੋਣੀ?
ਉਹ ਅੰਦਰ ਬੈਠੇ ਬਲਜਿੰਦਰ ਲਾਗੇ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਗੁੜੀਆ ਜਾਂਦੀ ਸਕੂਲ?
ਹਾਂਜੀ, ਆਉਂ ਜਾਂਦੀ ਜੀ।
ਅੱਛਾ ਅੱਛਾ, ਬੜਾ ਦੁਪਹਿਰ ਕਰਤੀ ਤੁਸੀਂ, ਸਵਖਤੇ ਆਉਂਦੇ ਸਗੋਂ।
ਨਹੀਂ, ਕਾਫੀ ਟਾਈਮ ਹੋ ਗਿਆ, ਚਾਹ ਪਾਣੀ ਪੀ ਲਿਆ ਜੇ।
ਠੀਕ ਹੈ ਠੀਕ ਹੈ, ਮੈਂ ਹੀ ਫਿਰ ਲੇਟ ਹੋ ਗਿਆ ਜ਼ਿਆਦਾ ਜ਼ਿਆਦਾ।
ਆਹ ਤੁਸੀਂ ਕਿਤੇ ਗਏ ਦੱਸਣ ਡਈ ਸੀ ਬਲਜਿੰਦਰ।
ਆਹੋ, ਮੈਂ ਮਾੜਾ ਜਿਹਾ ਇੱਧਰ ਗਿਆ ਸੀ ਟਾਂਡੇ ਵਾਲੇ ਪਾਸੇ।
ਅੱਛਾ ਅੱਛਾ।
ਤੇ ਉਧਰੋਂ ਆਉਂਦੇ ਟਾਈਮ ਲੱਗ ਗਿਆ।
ਆਹ ਚਲੋ ਕੋਈ ਨੀ, ਘਰਾਂ 'ਚ ਕੰਮ ਪੈ ਹੀ ਜਾਂਦੇ ਆ।
ਠੀਕ ਹੈ ਠੀਕ ਹੈ, ਚਾਹ ਪਾਣੀ ਪੀਤਾ ਕਿ ਨਹੀਂ ਅਜੇ?
ਹਾਂਜੀ, ਪੀ ਲਿਆ ਜੀ।
ਠੀਕ ਹੈ ਠੀਕ ਹੈ। ਆਜੋ ਭਾਬੀ ਜੀ, ਅੰਦਰ ਆਜੋ, ਬਾਹਰ ਫੇਰ ਵੀ ਸੇਕ ਆ ਹਵਾ ਦੇ।
ਤੁਸੀਂ ਚੱਲੋ, ਮੈਂ ਆਉਣੀ, ਕੋਈ ਗੱਲ ਨਹੀਂ।
ਹਾਂਜੀ।
ਆਂਦਾ ਆ ਜਾਓ ਅੰਦਰ। ਅਗਲੀ ਘਰੋਂ ਕੱਢਣ ਨੂੰ ਫਿਰਨ ਡਈ ਆ ਤੇ ਇਹ ਵਿਚਾਰਾ ਅੰਦਰ ਬਾਲਣ ਡਿਆ ਵਾ। ਜਿਹੜੀ ਚਾਹ ਪਤਾ ਨਹੀਂ ਕਿੱਦਾਂ ਪੀ ਲਈ, ਉਹ ਵੀ ਇਹਦੀ ਕਲਾ ਤੋਂ ਗੇਤੀ ਗੇਤੀ। ਹੁਣ ਅਗਲੀ ਰੋਟੀਆਂ ਪੁੱਛਣ ਡਈ ਸਾਨੂੰ। ਚੱਲ ਮਨਾ, ਉਹਨਾਂ ਨੂੰ ਕਵਾਂ ਚੱਲੀਏ ਗਾਂਹ। ਮੰਨਦੀ ਠੀਕ ਆ, ਨਹੀਂ ਮੰਨਦੀ ਤੇ ਨਾ ਸਹੀ। ਹੁਣ ਇਹਨੂੰ ਕਿੰਨੇ ਕੁ ਇਹਦੇ ਤਰਲੇ ਕੱਢੀ ਜਾਣੇ ਆ। ਅਗਲੇ ਇਹਦੇ ਮੂੰਹ ਹੀ ਵੇਖਣ ਡਏ ਆ, ਫਿਰ ਅਗਲੇ ਝਿੜਕ ਕੇ ਤੇ ਕੱਢਣਗੇ ਉਧਰ ਨੂੰ ਤੇ ਫਿਰ ਮੁੜ ਕੇ ਰੋਣਾ ਜਾ ਜਾ ਕੇ।
ਮੁੰਡਾ ਠੀਕ ਪੜਦਾ ਨਾ?
ਹਾਂਜੀ ਵੀਰ ਜੀ, ਜਾਂਦਾ ਸਕੂਲੇ ਹੁਣ ਤੇ ਪੇਪਰ ਹੋਣ।
ਚਲ ਆਪ ਧਿਆਨ ਦਿਆ ਕਰ, ਪੜਾਇਆ ਕਰ, ਭਾਲਿਆ ਕਰ ਘੜੀ ਚੰਗਾ ਉਹਨੂੰ।
ਹੋਰ ਭਾਜੀ ਠੀਕ ਠਾਕ?
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਆਹੋ, ਪਾਣੀ ਲਿਆਈ ਪੀਣ ਵਾਸਤੇ।
ਬੈਠ।
ਗਰਮੀ ਬੜੀ ਆ, ਬਾਹਰ ਜਾਣਾ ਕੀ ਆ ਦੁਪਹਿਰਾਂ 'ਚ।
ਗਰਮੀ ਤੇ ਹੈ ਹੀ ਆ, ਹੁਣ ਦਿਨ ਜੂ ਗਰਮੀ ਦੇ ਨਾ।
ਹੂੰ ਹੂੰ।
ਹੋਰ ਮੁੱਕ ਗਿਆ ਕੰਮ ਸਾਰਾ ਤੂੜੀ ਤਾੜੀ ਦਾ?
ਆਹੋ, ਮੁੱਕ ਹੀ ਗਿਆ ਵਾ।
ਚਲ ਵਧੀਆ।
ਲੱਗ ਹੀ ਜਾਂਦਾ ਟਾਈਮ ਫਿਰ ਵੀ।
ਆਹ ਚਾਹੇ ਦੇਣੀ ਇਦਾਂ ਹੁੰਦੇ, ਕੋਈ ਨਹੀਂ।
ਆਹੋ, ਫਿਰ ਇਕੱਠਾ ਸੀਜ਼ਨ ਵਾ ਨਾ, ਉਹਦਾ ਕਰਕੇ। ਹੋਰ ਤੁਸੀਂ ਸੁਣਾਓ, ਬੇਟੇ ਦਾ ਗੁੜੀਆ ਦਾ ਠੀਕ ਠਾਕ?
ਹਾਂ, ਸਭ ਠੀਕ ਠਾਕ, ਤੁਸੀਂ ਦੱਸੋ?
ਉਹ ਨਾਲ ਲੈ ਆਉਣਾ ਸੀ ਉਹਨਾਂ ਨੂੰ।
ਉਹ ਸਕੂਲ ਗਏ ਸੀ।
ਅੱਛਾ।
ਆਉਣਾ ਤਾਂ ਨਾਲ ਹੀ ਨਾ, ਚਲ ਬਾਅਦ ਚ ਕਿਸੇ ਦਿਨ ਦੋਵੇਂ ਆ ਜਾਣਗੇ, ਮਿਲ ਜਾਣਗੇ, ਕੋਈ ਨਹੀਂ।
ਆਹੋ, ਪੜ੍ਹਾਈ ਵੀ ਜ਼ਰੂਰੀ ਆ, ਛੁੱਟੀਆਂ ਨਾਲ ਸਰਦਾ ਨਹੀਂ ਅੱਜ ਕੱਲ੍ਹ।
ਆਹੋ, ਇਹ ਤੇ ਹੈ ਹੀ ਆ, ਕੀ ਕਰਨਾ। ਹੋਰ ਦੱਸ, ਕਿੱਦਾਂ ਕੰਮ ਕੁਮ ਠੀਕ ਚੱਲਦਾ ਨਾ?
ਆਹੋ, ਚੱਲੀ ਜਾਂਦਾ।
ਕਸੂਰ ਇਹਨਾਂ ਦਾ ਹੀ ਦੱਸ ਤੇ ਨਾ ਮੇਰੇ ਤੇ ਲੱਗੀ ਜਾਣ ਡਿਆ। ਜੇ ਇਹ ਕੰਮ ਕਰਾਉਂਦੇ ਹੁਣ ਡੈਡੀ ਜੀ ਦੇ ਨਾਲ ਤੇ ਮੈਨੂੰ ਤਾਂ ਨਾ ਡੈਡੀ ਗੱਲਾਂ ਕਰਨ, ਤੇ ਨਾਲ ਇਹ ਵੀ ਰੋਹ ਮੇਰੇ ਤੇ ਪਾਉਂਦੇ ਆਣ ਕੇ। ਭਰਾ ਭਰਜਾਈ ਮੇਰੇ ਆਏ ਹੀ ਤੇ ਰਲ ਕੇ ਡੇ ਬੇਇੱਜ਼ਤੀ ਕਰਨ ਸਾਰੀ ਉਹਨਾਂ ਸਾਹਮਣੇ। ਹੁਣ ਇਹਨੇ ਵੀ ਕਰਨ ਡਿਆ ਆਪਣਾ ਆਪ ਹੀ।
ਤਾਂ ਹੋ ਕੇ ਬਹਿ ਜਾਓ।
ਇੱਥੇ ਠੀਕ ਆ, ਕੋਈ ਨਹੀਂ, ਘਰੇ ਬੈਠੇ ਹੀ ਦਾ ਮੰਜੇ, ਕੀ ਕਰਨਾ ਵਾ।
ਆ ਲਓ ਪਾਣੀ। ਵੀਰ ਜੀ, ਤੁਸੀਂ ਤਾਂ ਨਹੀਂ ਪੀਣਾ ਪਾਣੀ?
ਮੈਂ ਪੀਤਾ ਬੋਣੇ, ਬਹਿ ਜਾ ਤੂੰ ਵੀ, ਆ ਜਾ।
ਹੋਰ ਠੀਕ ਠਾਕ ਨੇ ਬੱਚੇ ਸਾਰੇ?
ਹਾਂਜੀ, ਠੀਕ ਆ।
ਚਲੋ ਵਧੀਆ ਵਾ। ਤੇ ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਹਾਂਜੀ।
ਇਹਨੂੰ ਵੀ ਅੱਗੇ ਸਮਝਾ ਚੁੱਕਾ ਅੱਗੇ ਮੈਂ ਸਾਰੀ ਗੱਲ, ਤੂੰ ਤੇਰੇ ਨਾਲ ਕਰਨੀ ਜ਼ਰੂਰੀ ਮੈਂ ਸਮਝਦਾ ਵਾਂ।
ਕੀ ਗੱਲ ਹੋਈ ਜੇ?
ਡੈਡੀ ਤੇਰੇ ਨੇ ਲਾਮਾ ਦਿੱਤਾ ਅੱਜ ਮੈਨੂੰ ਬਹੁਤ ਵੱਡਾ ਇੱਕ।
ਤੂੰ ਕੀ ਆਖਿਆ ਡੈਡੀ ਹੁਣ?
ਨਹੀਂ, ਇਹਨੇ ਕੱਖ ਨਹੀਂ ਆਖਿਆ।
ਹਾਂ।
ਆਖਿਆ ਦੋਵਾਂ ਨੇ ਤੁਸੀਂ ਆ।
ਪਰ ਅਸੀਂ ਤੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੂੰ।
ਡੈਡੀ ਸਵੇਰ ਦਾ ਗਿਆ ਸੀ ਵਿਚਾਰਾ, ਕਮਾਦ ਨੂੰ ਪਾਣੀ ਲਾਉਣ ਡਿਆ ਸੀ ਤੇ 1:30 ਵਜੇ ਵਾਪਸ ਆਇਆ ਘਰ, ਉਧਰੋਂ ਅਸੀਂ ਆ ਗਏ।
ਆਹੋ।
ਉਹ ਖਪਿਆ ਆ ਵਿਚਾਰਾ, ਦਿਖਣ ਡਿਆ ਸੀ ਮੂੰਹ ਦਾ ਵੀ ਕਿੰਨਾ ਖਪਿਆ ਉਹ।
ਆਹ ਆ ਸਵੇਰੇ ਲਾਈਟ ਆ ਗਈ ਸੀ ਤੇ ਮੈਂ ਕਿਹਾ ਪਾਣੀ ਲਾ ਲਿਓ।
ਤੇ ਨਾ ਤੂੰ ਹੀ ਮਗਰ ਉਹਦੇ ਪਾਣੀ ਦਾ ਨਹੀਂ ਪੁੱਛਿਆ ਤੇ ਨਾ ਇਹਨੇ ਫੋਨ ਕਰਕੇ ਪੁੱਛਿਆ ਉਹਨੂੰ ਵੀ ਡੈਡੀ ਚਾਹ ਪਾਣੀ ਪੀਣਾ ਕਿ ਨਹੀਂ। ਇਹਨੇ ਪੁੱਛਿਆ ਤੇ ਉਹ ਬੜਾ ਵਿਚਾਰਾ ਖਪਿਆ ਤੇ ਗੁੱਸੇ ਹੀ ਬਹੁਤ ਜ਼ਿਆਦਾ ਸੀ। ਲਾਮਾ ਦਿੱਤਾ ਵੀ ਤੁਹਾਡੀ ਕੁੜੀ ਨਾ ਮੈਨੂੰ ਚਾਹ ਪਾਣੀ ਪੁੱਛਦੀ ਤੇ ਨਾ ਮੇਰਾ ਮੁੰਡਾ ਹੀ ਪੁੱਛਦਾ ਵਾ, ਤੇ ਸਾਰਾ ਗੁੱਸਾ ਇੱਥੇ ਕੱਢਿਆ ਉਹਨੇ।
ਵੇਖੋ ਵੇਖੋ ਭਾਜੀ, ਹੁਣ ਕੰਮ ਕਰਨ ਲਈ ਤੇ ਮਾੜਾ ਮੋਟਾ ਜਾਣਾ ਪੈਂਦਾ, ਤੇ ਹੁਣ ਫਿਰ ਬੰਦਾ ਥੋੜੀ ਹਰ ਵੇਲੇ ਘਰੇ ਹੀ ਰਵੇ, ਵੀ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ।
ਜਾਣਾ ਪੈਂਦਾ ਵਾ।
ਇਹਨਾਂ ਦਾ ਵੀਰ ਜੀ ਰੋਜ਼ ਦਾ ਕੰਮ ਆ, ਰੋਜ਼ ਦਾ ਹੀ ਕੰਮ ਇਹਨਾਂ ਦਾ, ਤੇ ਮੈਨੂੰ ਥੋੜਾ ਪਤਾ ਜੇ ਡੈਡੀ ਨਾਲ ਜਾਂਦੇ ਜਾਂ ਇਕੱਲੇ ਜਾਂਦੇ ਆ।
ਲੈ ਐਵੇਂ ਹੀ?
ਤੁਸੀਂ ਦੋਵੇਂ ਲੜੀ ਨਾ ਜਾਓ। ਤੇ ਬਲਜਿੰਦਰ ਤੂੰ ਚੁੱਪ ਕੀਤੀ ਰਹਿ, ਮੈਨੂੰ ਗੱਲ ਕਰ ਲਈ ਪਹਿਲਾਂ ਚੰਗਾ, ਤੂੰ ਬਾਅਦ ਚ ਬੋਲੀ।
ਕਰ ਲੋ।
ਗੱਲ ਏਦਾਂ ਵਾ ਕਿ ਡੈਡੀ ਤੁਹਾਡਾ ਸੱਚਾ ਵਾ, ਕਿਉਂਕਿ ਸਵੇਰ ਦਾ ਖਪਣ ਡਿਆ, ਕਿੱਥੇ ਬੰਦਾ, ਬੁੱਢਾ ਬੰਦਾ ਵਾ ਉਹ, ਕੋਈ ਹੋ ਜੇ ਬੰਦੇ ਨੂੰ ਕੁਛ ਹੈਂ, ਕਿਉਂਕਿ ਘਬਰਾਹਟ ਪੈ ਜੇ ਬੰਦੇ ਡਿੱਗ ਪਏ ਇੱਥੇ ਤੇ ਫੇਰ ਕੌਣ ਪਈ ਵਾਲੀ ਵਾਰਸ ਉੱਥੇ? ਨਾ ਤੁਸੀਂ ਮਗਰ ਜਾਂਦੇ ਉਹਦੇ ਬੰਦੇ ਦੇ ਤੁਸੀਂ।
ਉਹ ਭਾਜੀ, ਹੁਣ ਤੁਹਾਨੂੰ ਪਤਾ ਗਿਆ ਟਾਈਮ ਲੱਗ ਹੀ ਜਾਂਦਾ।
ਟਾਈਮ ਲੱਗਦਾ ਵਾ, ਤੇਰੀ ਮੈਂ ਗੱਲ ਮੰਨਦਾ, ਇੱਥੇ ਬੰਦਾ ਜਾਵੇ, ਤੂੰ ਦੱਸ ਕੇ ਨਹੀਂ ਜਾਂਦਾ, ਤੇਰਾ ਕਸੂਰ ਸਾਰਾ ਤੇਰਾ ਵੀ ਇਹ ਚ। ਉਹ ਸਾਰਾ ਗੁੱਸਾ ਇੱਥੇ ਕੱਢਣ ਡਿਆ।
ਇਹ ਤਾਂ ਮੈਨੂੰ ਨੀ ਵੀਰ ਜੀ, ਮੈਨੂੰ ਨੀ ਦੱਸ ਕੇ ਜਾਂਦੇ, ਮੈਨੂੰ ਨੀ ਦੱਸਦੇ।
ਬੰਦਾ ਦੱਸ ਕੇ ਤੇ ਜਾਵੇ ਭਈ ਮੈਂ ਉੱਥੇ ਚੱਲਿਆ ਫਲਾਂ ਥਾਂ, ਇੰਨੇ ਟਾਈਮ ਨਾਲ ਘਰ ਆ ਜਾਊਂ।
ਉਹ ਭਾਜੀ, ਕਿਸੇ ਵੇਲੇ ਛੇਤੀ ਹੁੰਦੀ ਆ, ਬੰਦੇ ਨੂੰ ਟਾਈਮ ਲੱਗ ਹੀ ਜਾਂਦਾ।
ਤੇਰੀਆਂ ਮੈਂ ਗੱਲਾਂ ਸਾਰੇ ਸਹਿਮਤ ਵਾਂ, ਜਾਣਾ ਪੈਂਦਾ ਵਾ, ਪਰ ਇਹ ਨਾ ਬੁੱਢਾ ਸਰੀਰ ਵਾ ਉਹ, ਕਿਤੇ ਗਾਸ ਖਾ ਕੇ ਡੇਪੇ, ਗਰਮੀ ਕਿੰਨੀ ਉੱਤੋਂ। ਤੁਹਾਡਾ ਘਰ ਦਾ ਬੰਨ ਵਾ ਇਹਦੇ ਮਾਂ ਤੁਹਾਡਾ ਮਾਂ ਪਿਓ, ਜੇ ਤੁਸੀਂ ਨਾ ਸਮਝੋ ਕੌਣ ਸਮਝੂ ਉਹਨਾਂ ਦਾ? ਹਾਂ, ਗੱਲ ਏਦਾਂ ਵਾ ਵੀ ਜੇ ਸਾਡੀ ਭੈਣ ਰੋਟੀ ਪਾਣੀ ਨਹੀਂ ਪਕਾਉਂਦੀ ਫੇਰ ਮੈਂ ਭਾਈ ਝਿੜਕੂ ਇਹਨੂੰ। ਇਹ ਚ ਤੂੰ ਹੀ ਪੂਰਾ ਤੇਰਾ ਕਸੂਰ ਸਾਰਾ ਤੇਰਾ ਵੀ ਹੈ ਜਾ ਮਿੱਤਰਾ ਇਹ ਚ। ਜੇ ਤੇਰਾ ਫਰਜ਼ ਨਹੀਂ ਆਪਣੇ ਮਾਂ ਪਿਓ ਦੇ ਮਗਰ ਚੱਕਰ ਮਾਰਦਾ, ਹੁਣ ਇਹਨੇ ਤੇ ਪਾਣੀ ਚਾਹ ਪਾਣੀ ਲੈ ਕੇ ਜਾਈ ਰੋਈ ਜਾਣਾ ਏਡੀ ਦੂਰ, 3-4 ਕਿਲੋਮੀਟਰ ਤੇ ਉਹ ਪਾਣੀ ਲਾਉਣ ਡਿਆ ਸੀ। ਜਾਣਾ ਤੂੰ ਹੀ ਨਾ ਮਗਰ, ਇਹ ਤੇ ਪਕਾ ਹੀ ਸਕਦੀ ਆ।
ਉਹ ਭਾਜੀ, ਪਾਣੀ ਤੇ ਮੈਂ ਵੀ ਲਵਾਉਣ ਡਿਆ ਸੀ, ਪਰ ਉਧਰੋਂ ਯਾਰ ਦੋਸਤ ਮੁੰਡਾ ਆ ਗਿਆ, ਮੈਨੂੰ ਨਾਲ ਟਾਂਡੇ ਲੈ ਗਿਆ, ਉੱਥੇ ਹੀ ਟਾਈਮ ਲੱਗ ਗਿਆ ਜ਼ਿਆਦਾ।
ਉੱਥੇ ਟਾਈਮ ਲੱਗ ਗਿਆ, ਇਹੋ ਰੋਣੇ ਤੇ ਡੈਡੀ ਰੋਣ ਡਿਆ ਵਾ ਵੀ ਸਵੇਰੇ ਸੁੱਤੇ ਮੁੰਡਾ ਕੋਈ ਨਾ ਕੋਈ ਆ ਜਾਂਦਾ ਤੇ ਮਗਰ ਬਹਿ ਕੇ ਗਾਂਹ ਚੱਲ ਜਾਂਦਾ, ਤੇ ਮੈਨੂੰ ਆਂਦਾ ਕੋਈ ਪੁੱਛਦਾ ਕਿਹਦਾ ਇੱਥੇ ਕੋਈ।
ਵੀਰ ਜੀ, ਇਹਨਾਂ ਨੂੰ ਸਮਝਾਉਣ ਦਾ ਨੀ ਕੋਈ ਫਾਇਦਾ, ਜਿੰਨਾ ਮਰਜ਼ੀ ਸਮਝਾ ਲਓ ਇਹਨਾਂ ਨੂੰ।
ਤੇ ਕਿੰਨਾ ਜਿਹੜਾ ਸਮਝੋਗੇ, ਹੋਰ 4 ਸਾਲ ਵਿਚਾਰਾ ਕਿੰਨਾ ਕਾਹਦੇ ਦਾ ਕੰਮ ਕਰੂਗਾ ਉਹ, ਮੁੜ ਕੇ ਤੁਹਾਨੂੰ ਕਰਨਾ ਪੈਣਾ। ਉਹ ਤੋਂ ਬੈਟਰ ਹੈ ਕਿ ਹੁਣ ਹੀ ਦੇ ਪਏ ਆਪਣਾ ਕੰਮ ਕਰਨ, ਨਾਲ ਨਾਲ ਤੁਹਾਡੇ ਬਰਾਬਰ ਦਾ ਕੰਮ ਕਰਦਾ ਵਿਚਾਰਾ ਉਹ।
ਤੂੰ ਹੁਣ ਇੱਥੇ ਬੈਠੀ ਕਰਦੀ ਆ, ਜਾ ਰੋਟੀ ਬਣਾ।
ਮੈਂ ਤੇ ਬਣਾ ਹੀ ਲੈਣੀ ਰੋਟੀ।
ਵਾਧੂ ਦਾ ਕਲੇਸ਼ ਪਾ ਕੇ ਬੈਠੀ ਐ।
ਉਹ ਚੱਲ ਬਣ ਜੇ ਰੋਟੀ, ਕੋਈ ਗੱਲ।
ਚਲੋ ਗਾ ਚੱਲੀਏ, ਟਾਈਮ ਬੜਾ ਹੋ ਗਿਆ, ਨਿਆਣਿਆਂ ਨੇ ਆ ਜਾਣਾ ਸਕੂਲੋਂ।
ਚਲੋ।
ਨਹੀਂ ਨਹੀਂ ਭਾਬੀ ਜੀ, ਰੋਟੀ ਖਾਣ ਤੋਂ ਬਿਨਾਂ ਨਹੀਂ ਜਾਣਾ।
ਰੋਟੀ ਨਹੀਂ ਖਾਣੀ ਹੁਣ, ਬਹੁਤ ਸੇਵਾ ਹੋ ਗਈ ਹੁਣ, ਢਿੱਡ ਤੇ ਸਾਡਾ ਵੈਸੇ ਹੀ ਭਰ ਗਿਆ ਵਾ।
ਤੁਸੀਂ ਤਾਂ ਲੱਗਦਾ ਡੈਡੀ ਦੀ ਗੱਲ ਦਾ ਗੁੱਸਾ ਹੀ ਕਰ ਗਏ।
ਡੈਡੀ ਦੀ ਗੱਲ ਦਾ ਗੁੱਸਾ ਕੀ ਕਰਨਾ ਵਾ, ਗੱਲਾਂ ਹੋਰ ਵੀ ਬਥੇਰੀਆਂ ਹੋਈਆਂ ਵਾ ਭੇਜ, ਤੂੰ ਕਿਹੜਾ ਵੇਖਿਆ ਕੁਛ। ਤੇ ਚਲੋ ਗਾ, ਉੱਠਦੇ ਨਹੀਂ ਤੁਸੀਂ?
ਚਲੋ।
ਚੱਲੀਏ ਹੁਣ।
ਚਲੋ ਠੀਕ ਆ। ਹੈਂ?
ਮੈਂ ਰੋਟੀ ਖਾ ਕੇ ਜਾਂਦੇ ਸਗੋਂ।
ਤੇ ਰੋਟੀ ਹੁਣ ਕੀ ਖਾਣੀ ਆ, ਰੋਟੀ ਰਹਿਣ ਦੋ।
ਜਾਂਦੀ ਆ ਤੇ ਜਾ, ਮੇਰੀਆਂ ਜੇ ਤੇਰੇ ਵੱਲੋਂ ਬਾਹਾਂ ਆਕੜੀਆਂ ਸੀ, ਦਿੰਦੀ ਮੱਤਾਂ ਦੇਣ ਆਈ ਮੈਨੂੰ ਵੱਡੀ। ਮੈਂ ਨੀ ਰੋਟੀ ਬਣਾਈ, ਇਹਦੀ ਸ਼ਾਹੀ ਪਨੀਰ ਬਣਾ ਕੇ ਬੈਠੀ ਚੰਦਰੀ ਵੱਡੀ ਵਾਸਤੇ।
ਆਹ ਗੱਲ ਚੰਗੀ ਨਹੀਂ ਆ, ਤੂੰ ਘੱਟੋ ਘੱਟ ਆਇਆ ਗਿਆ ਤਾਂ ਮਾਣ ਤੇ ਰੱਖਿਆ ਕਰ, ਤੂੰ ਰੋਟੀ ਖਾਦੇ ਤੋਂ ਬਿਨਾਂ ਹੀ ਚਲ ਗਏ ਆ।
ਤੇ ਤੁਸੀਂ ਤਾਂ ਬਹੁਤ ਰੱਖਦੇ ਮੇਰਾ ਮਾਣ।
ਲੈ ਹੈ।
ਜੋ ਜੋ ਅੱਜ ਮੇਰੇ ਨਾਲ ਹੋਇਆ ਨਾ, ਮੈਨੂੰ ਹੀ ਪਤਾ ਵਾ।
ਲੈ ਤੇਰੇ ਨਾਲ ਉਹਨਾਂ ਕੀ ਉਹਨੂੰ ਗਲਤ ਕਹਿਤਾ? ਤੈਨੂੰ ਸਮਝਾਇਆ ਹੀ ਆ ਕਿ ਸਮਝਾਉਣਾ ਵੀ ਅੱਜ ਕੱਲ ਗਲਤ ਹੋ ਗਿਆ।
ਹਾਂ, ਸਮਝਾਉਣਾ ਵੀ ਗਲਤ ਹੋ ਗਿਆ, ਤੁਸੀਂ ਮੇਰੇ ਦੁਆਲੇ ਹੋ ਜਾਓ, ਕਸੂਰ ਤੁਹਾਡਾ, ਨਿਕਲ ਮੇਰੇ ਤੇ ਜਾਣ ਡਿਆ।
ਤੇ ਜੇ ਤੂੰ ਹੀ ਟਾਈਮ ਸਿਰ ਚਾਹ ਪਾਣੀ ਫੜਾ ਦੇ ਤੇ ਫਿਰ ਇਹ ਗੱਲਾਂ ਨਾ ਹੀ ਸੁਣਨੀਆਂ ਪੈਣ।
ਤੇ ਤੁਸੀਂ ਲੈ ਜਾ ਤੁਹਾਡਾ ਟਾਈਮ ਸਿਰ ਉੱਥੇ ਰੋਈ ਦੇ ਵਿੱਚ।
ਤੇ ਜੇ ਮੈਂ ਗਿਆ ਤੇ ਹੈਗਾ ਸੀ, ਹੁਣ ਯਾਰ ਦੋਸਤ ਨਾਲ ਲੈ ਗਿਆ ਮੈਂ ਕਰਦਾ।
ਤੇ ਰੋਜ਼ ਦਾ ਹੀ ਕੰਮ ਆ, ਲੰਡੀ ਬੁੱਚੀ ਆਇਆ ਤੇ ਤੁਸੀਂ ਨਾਲ ਭੱਜ ਗਏ ਉਸੇ ਟਾਈਮ ਹੀ, ਦੱਸਣਾ ਵੀ ਨਹੀਂ।
ਨਾ ਨਾ, ਲੰਡੀ ਬੁੱਚੀ ਦਾ ਕੀ ਮਤਲਬ? ਕੋਈ ਯਾਰ ਦੋਸਤ ਲੰਡੀ ਬੁੱਚੀ ਹੁੰਦੇ ਆ?
ਉਹ ਜਿਹੜਾ ਰੋਜ਼ ਆਉਣੇ ਲੰਡੀ ਬੁੱਚੀ ਹੁੰਦੇ ਆ। ਮੈਨੂੰ ਅੱਜ ਇੰਨੀ ਸ਼ਰਮ ਆਈ ਨਾ, ਸੱਚ ਪੁੱਛੋ, ਕਹਿਣ ਵਾਲੀ ਗੱਲ ਹੀ ਨਹੀਂ ਕੋਈ। ਭਰਾ ਭਰਜਾਈ ਮੇਰੇ ਆਏ, ਜੇ ਡੈਡੀ ਨੂੰ ਕੋਈ ਗੱਲ ਹੀ ਢਿੱਡ ਦੇ ਵਿੱਚ ਤੇ ਮੈਨੂੰ ਓਦਾਂ ਦੱਸ ਦਿੰਦੇ, ਉਹਨਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕੀਤੀ ਇਹਨਾਂ ਨੇ ਅੱਜ।
ਤੇ ਮੇਰੀ ਬੇਇੱਜ਼ਤੀ ਘੱਟ ਹੋਈ ਆ? ਮੇਰੀ ਨਹੀਂ ਹੋਈ?
ਤੁਹਾਡੀ ਤਾਂ ਬਹੁਤ ਹੋਈ ਆ, ਹੋਈ ਤੇ ਮੇਰੀ ਆ। ਤੁਹਾਨੂੰ ਪਤਾ ਵੀ ਮੇਰੇ ਭਰਜਾਈ ਦੇ ਸੁਭਾਅ ਦਾ ਕਿਵੇਂ ਦੀ ਆ ਉਹ। ਤੇ ਜਿੰਨੀ ਹੋਈ ਨਾ ਚੰਗੀ ਹੋਈ ਆ, ਪਰ ਮੇਰੀ ਤੇ ਅੱਜ ਭਰਾ ਭਰਜਾਈ ਦੇ ਸਾਹਮਣੇ ਇੰਨੀ ਕੁ ਬੇਇੱਜ਼ਤੀ ਹੋਈ ਨਾ, ਕਹਿਣ ਵਾਲੀ ਗੱਲ ਹੀ ਨਹੀਂ। ਪਤਾ ਵੀ ਆ ਤੁਹਾਨੂੰ ਕਿ ਮੇਰੀ ਭਰਜਾਈ ਦਾ ਸੁਭਾਅ ਕਿਵੇਂ ਦਾ, ਉਹ ਤਾਂ ਅੱਗੇ ਨੀ ਕਿਸੇ ਨੂੰ ਮਿਲ ਕੇ ਰਾਜੀ, ਤੇ ਅੱਜ ਉਹਨੂੰ ਮੇਰੇ ਬਾਰੇ ਵੀ ਪਤਾ ਲਾਤਾ ਸਾਰਾ ਕੁਝ।
ਆਹੋ, ਉਹ ਆਂਦੀ ਹੋਣੀ ਆ ਵੀ ਵਾਹਵਾ ਇੱਜ਼ਤ ਕਰਦੀ ਘਰ ਵਾਲੇ ਦੀ ਤੇ ਓਨੀ ਕੁ ਉਹਦੇ ਪਿਓ ਦੀ।
ਹਨਾ, ਮੈਂ ਤਾਂ ਕਰਦੀ ਨਹੀਂ, ਨਾ ਤੁਹਾਡੀ ਕਰਦੀ, ਨਾ ਤੁਹਾਡੇ ਪਰਿਵਾਰ ਦੀ ਕਰਦੀ ਇੱਜ਼ਤ। ਮੈਂ ਹੀ ਚੰਗੀ ਆ ਜਿਹੜੀ ਤੁਹਾਡੇ ਨਾਲ ਕੱਟੀ ਜਾਣ ਡਈ ਆ, ਹੋਰ ਕੋਈ ਹੁੰਦੀ ਨਾ ਤੇ ਤੁਹਾਡੇ ਸਾਰੇ ਟੱਬਰ ਨੂੰ ਗਾੜੀ ਗਾੜੀ ਲਾਇਆ ਹੋਣਾ ਸੀ। ਕਰਦੇ ਆ ਗੱਲਾਂ ਵੱਡੀਆਂ।
ਉਹ ਕਦੇ ਆ ਗਏ ਅੱਜ ਮਿਲਣ ਤੇ ਇਹਨਾਂ ਨੇ ਆਪਣਾ ਹੀ ਕਲੇਸ਼ ਪਾ ਕੇ ਬਹਿ ਗਏ ਆ ਵੀ ਦੱਸ ਜੇ ਮੈਂ ਘਰ ਆਉਂਦਾ ਤੇ ਮੇਰੇ ਹੁੰਦੇ ਹੀ ਗੱਲ ਕਰ ਲੈਂਦੇ। ਇੱਕ ਬਾਪੂ ਹੀ ਉਹ, ਜਦੋਂ ਕੋਈ ਭੈਣ ਭਰਾ ਆ ਜਾਏ ਉਹਦੇ ਹੁੰਦਿਆਂ ਹੀ ਆਪਣੀ ਆਰਾਮ ਕਥਾ ਸ਼ੁਰੂ ਕਰ ਲੈਂਦਾ ਵੀ ਦੱਸ ਮੈਂ ਆਪਣੇ ਪਰਿਵਾਰ 'ਚ ਗੱਲ ਕਰ ਲੇ, ਪ੍ਰਾਹੁਣਿਆਂ ਦੇ ਹੁੰਦੇ ਨਾ ਹੀ ਇਹੋ ਜਿਹੀਆਂ ਗੱਲਾਂ ਚੰਗੀਆਂ ਲੱਗਦੀਆਂ। ਇੱਥੇ ਬੰਦਾ ਕਵੇ ਕਿਹਨੂੰ, ਇੱਕ ਦੂਜੇ ਤੋਂ ਵੱਧ ਤੋਂ ਵੱਧ ਹੀ ਆ, ਬੰਦਾ ਸਮਝਾਵੇ ਤੇ ਸਮਝਾਵੇ ਕਿਹਨੂੰ।